ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਰੁੱਖ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮੈਂ ਵੈਜੀਟੇਸ਼ਨ ਦੇ ਵਿੱਚ, ਉਹਦੇ ਉਹ ਹੈਗਾ ਕਿੱਕਰ ਦਾ ਰੁੱਖ। ਇਹ ਕਿੱਕਰ ਹੈ ਜੀ, ਪੰਜਾਬ ਦਾ ਨੇਟਿਵ ਰੁੱਖ ਹੈ ਇਹ। ਤੇ ਇਹ ਦੇਖੋ ਤੁਸੀਂ, ਪੱਤੇ ਇਹਦੇ ਜਿਹੜੇ ਹੈਗੇ ਆ ਉਹ ਬੜੇ ਛੋਟੇ ਹੁੰਦੇ ਆ, ਕਿਉਂਕਿ ਇੱਧਰ ਜਿਹੜਾ ਥੋੜ੍ਹਾ ਜਿਹਾ ਰੇਤਲਾ ਇਲਾਕਾ ਹੈ, ਇੱਧਰ ਜ਼ਿਆਦਾ ਹੁੰਦੀ ਹੈ। ਜਿਵੇਂ ਰਾਜਸਥਾਨ ਹੋਇਆ ਜਾਂ ਪੰਜਾਬ ਹੈ, ਜਿਹੜਾ ਘੱਟ ਖੁਸ਼ਕ ਇਲਾਕਾ, ਉਹਦੇ 'ਚ ਜ਼ਿਆਦਾ ਹੁੰਦੀ ਹੈ ਕਿੱਕਰ। ਮਾਲਵੇ ਦੇ ਵਿੱਚ ਖਾਸ ਕਰਕੇ ਜ਼ਿਆਦਾ ਹੁੰਦੀ ਹੈ ਅਤੇ ਕੰਡੇ ਇਹਦੇ ਬਹੁਤ ਜ਼ਿਆਦਾ ਹੁੰਦੇ ਆ। ਇਹਨਾਂ ਨੂੰ ਸੂਲਾਂ ਕਹਿੰਦੇ ਹਾਂ ਅਸੀਂ, ਸੂਲ। ਦੇਖੋ, ਬਹੁਤ ਵੱਡੇ ਕੰਡੇ ਹੁੰਦੇ ਆ, ਰੰਗ ਇਹਦਾ ਥੋੜ੍ਹਾ ਜਿਹਾ ਡਾਰਕ ਹੁੰਦਾ। ਜਿਹੜਾ ਇਹਦਾ ਫਰੂਟ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ ਜੇ ਲੱਗਿਆ ਹੋਇਆ ਤਾਂ ਇੱਥੇ। ਕਿੱਕਰ ਇਹਦੇ ਫਾਇਦੇ ਬੜੇ ਆ। ਕਿੱਕਰ ਦੀ ਗੂੰਦ ਆ ਜਿਹੜੀ, ਉਹ ਦਵਾਈਆਂ ਦੇ ਤੌਰ 'ਤੇ ਵਰਤੀ ਜਾਂਦੀ ਹੈ। ਅਤੇ ਜਿਹੜਾ ਇਹਦਾ ਲੱਕੜੀ ਹੈ, ਉਹ ਉਹਦੇ ਵਿੱਚ ਕੈਲਰੀਜ਼, ਕੈਲਰੀ ਮੁੱਲ ਹੈ ਜਿਹੜਾ ਲੱਕੜੀ ਦਾ, ਮਤਲਬ ਸੇਕ ਬਹੁਤ ਹੁੰਦਾ ਉਹਦੇ ਵਿੱਚ, ਅਤੇ ਥੋੜ੍ਹੀ ਜਿਹੀ ਜਿਹੜੀ ਲੱਕੜ ਹੈ ਉਹਦੇ ਨਾਲ ਬਹੁਤ ਸਾਰਾ ਇਹ ਸੇਕ ਹੋਣ ਕਰਕੇ ਭੋਜਨ ਨੂੰ ਬੜੀ ਛੇਤੀ ਪਕਾਉਣ ਦੇ ਵਿੱਚ ਮਦਦ ਕਰਦੀ ਹੈ। ਅਤੇ ਜਿਹੜੇ ਇਹਦੇ ਲੱਕੜ ਹੈ, ਵੈਸੇ ਵੀ ਸਖਤ ਹੁੰਦੀ ਹੈ ਬਹੁਤ ਜ਼ਿਆਦਾ। ਇਹਦੀ ਦਾਤਣ ਦੇਖੋ, ਅਸੀਂ ਦਾਤਣ ਵਾਸਤੇ ਇਹਨੂੰ ਕੱਟ ਰਹੇ ਹਾਂ। ਦਾਤਣ ਜਿਹੜੀ ਇਹਦੀ ਦੰਦਾਂ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਹੈ, ਜਿਹੜੇ ਸਾਡਾ ਮੂੰਹ ਹੈ ਉਹਨੂੰ ਫਰੈਸ਼ ਕਰਦੀ ਹੈ ਅਤੇ ਦੰਦ ਮਜ਼ਬੂਤ ਹੁੰਦੇ ਹੈ। ਹਰ ਰੋਜ਼ ਸਾਨੂੰ ਕਿੱਕਰ ਦੀ ਦਾਤਣ ਜ਼ਰੂਰ ਕਰਨੀ ਚਾਹੀਦੀ ਹੈ। ਕਿੱਕਰ ਦੇ ਜਿਹੜੇ ਤੁੱਕੇ ਹੁੰਦੇ ਆ, ਇਹਦਾ ਫਰੂਟ ਹੈ ਜਿਹੜਾ ਫਲ ਆ, ਉਹਨੂੰ ਅਸੀਂ ਤੁੱਕੇ ਕਹਿੰਦੇ ਹਾਂ। ਉੱਧਰ ਲੱਗੇ ਹੋਏ ਆ, ਦੂਰ ਹੈ ਥੋੜ੍ਹੀ ਕਿੱਕਰ, ਮੈਂ ਦੇਖਦੀ ਹਾਂ ਜਾ ਕੇ, ਤੁਹਾਨੂੰ ਦਿਖਾਉਣੀ ਹੈ। ਇਹ ਵਿੱਚ ਆ ਗਿਆ ਇੱਕ ਰੁੱਖ ਬੂਟਾ ਅੱਕ ਦਾ, ਇਹਦੇ 'ਤੇ ਮੈਂ ਵੀਡੀਓ ਬਣਾਵਾਂਗੀ ਕਿਸੇ ਦਿਨ। ਇਹ ਅੱਕ ਹੈ। ਇਹ ਜਿਹੜੀ ਕਿੱਕਰ ਹੈ, ਇਹ ਪਹਾੜੀ ਕਿੱਕਰ ਹੈ। ਪਹਾੜੀ ਕਿੱਕਰ ਨੇ ਇਹਨਾਂ ਕਿੱਕਰਾਂ ਦਾ ਨੂੰ ਖਤਮ ਕਰਤਾ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ। ਇਹ ਵੀੜ ਦੇ ਤੌਰ 'ਤੇ ਕੰਮ ਕਰ ਰਹੀ ਹੈ ਜਿਹੜੀ ਪਹਾੜੀ ਕਿੱਕਰ ਹੈ। ਜਿਵੇਂ ਖੇਤ ਦੇ ਵਿੱਚ ਵੀੜ ਉੱਗੀ ਆਉਂਦੀ ਹੈ, ਨਦੀਨ ਉੱਗੇ ਆਉਂਦੇ ਆ, ਅਤੇ ਦੂਜੀ ਰੁੱਖਾਂ ਨੂੰ ਹੋਣ ਨਹੀਂ ਦਿੰਦੇ, ਨਦੀਨ ਦੇ ਵਾਂਗ ਇਹ ਜਿਹੜੀ ਹੈ ਪਹਾੜੀ ਕਿੱਕਰ ਹੈ ਕੰਮ ਕਰਦੀ ਹੈ। ਉਹ ਸਾਹਮਣੇ ਦੂਰ ਜਿਹੜੀ ਆ ਖੜੀ ਆ, ਦੇਖੋ, ਇਹ ਆ ਲੱਗੇ ਹੋਏ ਆ ਇਹਦੇ ਫਲੀਆਂ ਜਿਹੜੀਆਂ, ਇਹਨੂੰ ਤੁੱਕੇ ਕਹਿੰਦੇ ਆ। ਅਤੇ ਤੁੱਕਿਆਂ ਦਾ ਜਿਹੜਾ ਅਚਾਰ ਹੈ, ਤੁੱਕਿਆਂ ਦਾ ਅਚਾਰ ਬਣਦਾ, ਬਹੁਤ ਟੇਸਟੀ ਬਣਦਾ ਹੈ ਔਰ ਹੱਡੀਆਂ ਵਾਸਤੇ ਬਹੁਤ ਵਧੀਆ ਹੁੰਦਾ। ਵਾਈ ਤੋਂ, ਦਰਦਾਂ ਤੋਂ ਜਿਹੜਾ ਇਹ ਅਚਾਰ ਹੈ ਤੁੱਕਿਆਂ ਦਾ, ਤੁੱਕਿਆਂ ਦਾ ਪਾਊਡਰ ਵੀ ਬਣਾ ਕੇ ਅਸੀਂ ਰੱਖ ਸਕਦੇ ਹਾਂ, ਖਾਧਾ ਜਾਂਦਾ ਉਹ। ਇਹਦੇ ਬੜੇ ਫਾਇਦੇ ਆ ਕਿੱਕਰ ਦੇ। ਤਾਂ ਇਹ ਜਿਹੜੀ ਸਾਡੀ ਦੇਸੀ ਕਿੱਕਰ, ਇਹਦਾ ਰੰਗ ਕਾਲਾ ਹੁੰਦਾ। ਦੇਖੋ, ਇਹਦੀ ਜਿਹੜੀ ਸਕਿਨ ਹੈ, ਇਹਦਾ ਮੁੱਢ ਹੈ, ਸਟੈਮ ਹੈ, ਟਾਹਣੀਆਂ ਜਿਹੜੀਆਂ ਉਹ ਕਾਲੇ ਰੰਗ ਦੀਆਂ ਹੁੰਦੀਆਂ।
ਇਹ ਫਰਕ ਹੈ ਇਹਦਾ। ਅਤੇ ਤੁੱਕਿਆਂ ਦੇ ਜਿਹੜੇ ਆਕਾਰ ਹੈ, ਸ਼ੇਪ ਆ, ਉਹ ਵੀ ਬੜੀ ਸੋਹਣੀ ਹੁੰਦੀ ਹੈ, ਫਲੀਦਾਰ ਹੁੰਦੇ ਆ। ਇਹ ਹੈ ਸਾਡਾ ਪੰਜਾਬ ਦਾ ਰੁੱਖ, ਜਿਹਦੇ 'ਤੇ ਲੋਕ ਬੋਲੀਆਂ ਬਣੀਆਂ ਹੋਈਆਂ, ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ 'ਤੇ ਕਾਟੋ ਰਹਿੰਦੀ। ਤਾਂ ਸਾਡੇ ਸੱਭਿਆਚਾਰ ਨਾਲ ਜੁੜਿਆ ਹੋਇਆ ਰੁੱਖ। ਇਹ 'ਤੇ ਚਿੜੀਆਂ ਜਿਹੜੀਆਂ ਦੇਸੀ, ਉਹ ਵੀ ਆਲ੍ਹਣੇ ਬਣਾਉਂਦੀਆਂ, ਘੁੱਗੀਆਂ ਆਲ੍ਹਣੇ ਬਣਾਉਂਦੀਆਂ। ਤਾਂ ਹੁਣ ਇਹ ਰੁੱਖ ਹੈ ਜਿਹੜਾ ਇਹ ਘਟਦਾ ਜਾ ਰਿਹਾ, ਬਹੁਤ ਘੱਟ ਗਿਆ। ਬਹੁਤ ਘੱਟ ਕਿੱਕਰਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ। ਅਤੇ ਇੱਥੇ ਸਾਡੇ ਘਰ ਦੇ ਕੋਲ ਇਹ ਪੰਜ ਛੇ ਰੁੱਖ ਹੈਗੇ ਆ ਜਿਹੜੇ ਅਸੀਂ ਬਚਾ ਕੇ ਰੱਖੇ ਹੋਏ ਆ। ਇਹ ਕੰਡੇ ਦੇਖੋ ਇਹਦੇ ਕਿੰਨੇ ਆ। ਜਿਵੇਂ ਜਿਵੇਂ ਵੱਡੀ ਹੁੰਦੀ ਹੈ ਇਹ ਤਾਂ ਕੰਡੇ ਇਹਦੇ ਘਟਦੇ ਜਾਂਦੇ ਆ। ਛੋਟੇ ਛੋਟੇ ਹੁੰਦੇ ਸੀ ਜਦੋਂ ਅਸੀਂ ਤਾਂ ਇਹਦੇ ਕੰਡਿਆਂ ਨਾਲ ਖੇਡਦੇ ਹੁੰਦੇ ਸੀ, ਸੂਲਾਂ ਨਾਲ। ਇਹ ਬੱਚਿਆਂ ਦੇ ਖੇਡ ਦਾ ਉਦੋਂ ਸਾਧਨ ਇਹੀ ਹੁੰਦੇ ਸੀ ਖਿਡੌਣੇ। ਇਹ ਹੈ ਸਾਡੀਆਂ ਦੇਸੀ ਕਿੱਕਰਾਂ।